ਸੋ ਹਾਂਜੀ ਵੀ, ਇਸ ਤੋਂ ਅੱਗੇ ਆ ਬੀਟਲ ਬੱਕਰੀਆਂ ਆ ਗਈਆਂ। ਤੇ ਉਹ ਚਿੱਟਾ ਬੱਕਰਾ ਕਿ ਉਹ ਬੱਕਰੀ ਬਈ?
ਬੱਕਰਾ ਹੀ ਹੈ।
ਚਿੱਟਾ ਬੱਕਰਾ ਤੇ ਆ ਬੱਕਰੀਆਂ ਬੈਠੀਆਂ। ਤੇ ਇੱਧਰ ਇੱਕ ਪੱਠ ਬੈਠੀ ਛੋਟੀ ਤੇ ਆ ਕਾਫੀ ਨਗ ਜਿਹੜੇ ਸੇਲ ਆ ਬਾਈਆਂ ਕੋਲੇ। ਤੇ ਨੰਬਰ ਆਪਾਂ ਤੁਹਾਨੂੰ ਦੇ ਦਾਂਗੇ, ਵੀਡੀਓ ਵਿੱਚ ਚੱਲੂਗਾ ਨੰਬਰ, ਉਹਨਾਂ ਨੰਬਰਾਂ ਤੇ ਕਰ ਲੈ ਸੰਪਰਕ। ਕਿੰਨਾ ਮੋਬਾਈਲ ਨੰਬਰ ਵੀ ਆਪਣਾ? 98764 58541। ਠੀਕ ਹੈ। ਕਿਹੜੇ ਏਰੀਏ ਤੋਂ ਆਏ ਬਾਈ? ਫਰੀਦਕੋਟ ਏਰੀਏ ਤੋਂ ਆਏ ਆ ਬਾਈ। ਠੀਕ ਹੈ। ਬਾਕੀ ਆ ਬੱਕਰੀਆਂ ਤੁਸੀਂ ਦੇਖ ਸਕਦੇ ਹੋ, ਚੰਗੀਆਂ ਬੱਕਰੀਆਂ, ਬੀਟਲ ਬੱਕਰੀਆਂ, ਚੰਗੀ ਹਾਈਟ ਦੀਆਂ। ਜੇਕਰ ਕਿਸੇ ਨੇ ਖਰੀਦਣੀਆਂ, ਨੰਬਰਾਂ ਤੇ ਕਰ ਲੈ ਸੰਪਰਕ। ਤੇ ਆਹ ਚਿੱਟੀਆਂ ਦੋ ਬਰਬਰੀਆਂ ਬਾਈਆਂ ਕੋਲੇ, ਆਹ ਸਿੰਗਾਂ ਵਾਲੀ ਬਰਬਰੀ ਤੇ ਆਹ ਘੋਨੀ ਹੈ। ਤੇ ਸਾਰੀਆਂ ਬੱਕਰੀਆਂ ਸੇਲ ਆ ਤੇ ਨੰਬਰਾਂ ਤੇ ਕਰ ਲੈ ਸੰਪਰਕ। ਸੋ ਹਾਂਜੀ ਵੀ, ਆਪਾਂ ਤੁਹਾਨੂੰ ਦਿਖਾਵਾਂਗੇ ਇੱਕ ਡੌਗ ਸੇਲ ਵਾਸਤੇ ਲੈ ਕੇ ਆਏ ਬਈ। ਹਾਂਜੀ ਵੀ, ਕੀ ਹਾਲ ਹੈ ਜੀ?
ਵਧੀਆ ਬਈ, ਤੂੰ ਦੱਸ।
ਤੇ ਕਿਹੜੇ ਏਰੀਏ ਤੋਂ?
ਇਹ ਬਈ ਇਧਰ ਰਾਮਪੁਰੇ ਫੂਲ ਤੋਂ ਬਈ।
ਠੀਕ ਆ। ਤੇ ਕਿਹੜੀ ਨਸਲ ਦਾ ਬਈ ਇਹ?
ਇਹ ਅਮਰੀਕਨ ਬੁਲੀ ਹੈ ਬਈ।
ਠੀਕ ਆ। ਤੇ ਕੀ ਰੇਟ ਕਰਦੇ ਆਪਾਂ ਇਹਦਾ?
ਇਹ 10,000 ਕਰਦੇ ਆ ਬਈ ਯਾਰ।
ਠੀਕ ਹੈ। ਤੇ ਉਹ ਕਬੂਤਰ ਵੀ ਆਪਣੇ?
ਹਾਂ ਬਈ, ਉਹ ਵੀ ਆਪਣੇ।
ਠੀਕ ਹੈ। ਇਹ ਕਿਹੜੀ ਨਸਲ ਦੇ ਹੈਗੇ?
ਇਹ ਲੱਕੇ ਆ ਗਏ ਬਈ।
ਠੀਕ ਹੈ।
ਹਾਂ।
ਇਹ ਵੀ ਜੋੜੇ ਹੀ ਆ ਬਈ?
ਹਾਂ ਹਾਂ ਬਈ, ਜੋੜੇ ਹੀ ਹੈ।
ਵਿੱਚ ਬੱਤਕਾਂ ਵੀ ਆ?
ਹਾਂ ਬਈ, ਬੱਕਦਾ ਵੀ ਹੈ।
ਠੀਕ ਹੈ। ਉਹ ਆਪਣਾ ਸੇਲ ਪਰਚੇਜ ਦਾ ਕੰਮ ਹੀ ਹੈ ਬਈ?
ਹਾਂ ਹਾਂ ਬਈ।
ਠੀਕ ਹੈ। ਤੇ ਆਪਣਾ ਮੋਬਾਈਲ ਨੰਬਰ ਬੋਲ ਦਿਓ ਵੀ।
62831 ਬਈ।
ਠੀਕ ਹੈ।
33921।
ਠੀਕ ਹੈ। ਸੋ ਜੇ ਕਿਸੇ ਨੇ ਜਾਨਵਰ ਲੈਣੇ, ਨੰਬਰਾਂ ਤੇ ਸੰਪਰਕ ਕਰ ਲਿਓ। ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਵਾਂਗੇ ਵੈਸੇ ਮੰਡੀ। ਬਹੁਤ ਜ਼ਿਆਦਾ ਰਸ਼ ਹੈ ਮੰਡੀ, ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਮੰਡੀ ਭਰਦੀ ਹੈ। ਘਾਟੂ ਮਾਲ, ਦੇਸੀ ਮਾਲ। ਇੱਧਰ ਆ ਗਈਆਂ ਬੱਕਰੀਆਂ ਦੀਆਂ ਖੁਰਨੀਆਂ। ਇਹ ਮੰਡੀ ਦੇ ਵਿੱਚ ਆ ਗਈਆਂ ਪਟਾਸ਼ ਆਪਣੀਆਂ। ਹਾਂਜੀ ਵੀ, ਕੀ ਹਾਲ ਚਾਲ ਹੈ ਜੀ?
ਵਧੀਆ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਠੀਕ ਆ। ਤੇ ਕਿਹੜੇ ਏਰੀਏ ਤੋਂ ਆਏ ਆਪਾਂ ਬਈ?
ਆਪਾਂ ਭਾਈ ਰੂਪੇ ਤੋਂ ਆਏ ਜੀ, ਰਾਮਪੁਰਾ ਫੂਲ ਦੇ ਨੇੜੇ ਪਿੰਡ ਆ।
ਠੀਕ ਆ। ਤੇ ਖੁਰਨੀ ਆ ਜਿਹੜੀ ਵੱਡੀ ਖੁਰਨੀ ਹੈ, ਕਿੰਨੇ ਫੁੱਟ ਦੀ ਹੋਊਗੀ?
ਇਹ 6 ਫੁੱਟ ਦੀ ਖੁਰਨੀ ਹੈ ਜੀ।
ਠੀਕ ਆ।
ਆਹਾ। ਇਹਦਾ ਪ੍ਰਾਈਸ 3000 ਰੁਪਿਆ ਜੀ।
ਤੇ ਕੀ ਰੇਟ? 3000 ਰੁਪਏ, ਠੀਕ ਹੈ।
ਆਪਾਂ ਦੀਵਾਲੀ ਆਫਰ ਲਾਇਆ, 200 ਰੁਪਏ ਖੁਰਨੀ ਛੱਡਾਂਗੇ, 2800 ਰੁਪਏ ਦੀ ਖੁਰਨੀ ਆਪਾਂ।
ਠੀਕ ਹੈ, ਠੀਕ ਹੈ। ਤੇ ਜਿਹੜੀ ਆਹ ਖੁਰਨੀ ਆ ਗਈ ਵੱਡੀ, ਇਹ ਮੱਝਾਂ ਵਾਸਤੇ ਵਰਤਦੇ?
ਇਹ ਵੱਡੀ, ਹਾਂਜੀ, ਕਟਲੂਆਂ ਵਾਸਤੇ, ਕੱਟੀਆਂ ਵਾਸਤੇ, ਮੱਝਾਂ ਵਾਸਤੇ, ਗਾਵਾਂ ਵੱਛਿਆਂ ਵਾਸਤੇ, ਹਾਂਜੀ, ਉਹਨਾਂ ਦੇ ਢੋਲ ਆ ਜੀ, ਢੋਲ ਵਾਸਤੇ।
ਠੀਕ ਹੈ। ਠੀਕ ਹੈ। ਠੀਕ ਹੈ। ਇਹਦਾ ਕੀ ਪ੍ਰਾਈਸ ਰਹੂਗਾ?
ਆਪਾਂ ਢੋਲ ਚ ਆਹ ਮਤਲਬ ਟੂਟੀ ਲਾਉਣ ਵਾਸਤੇ ਵੀ ਸਪੇਸ ਛੱਡਦੇ ਆ, ਢੱਕਣ ਛੱਡ ਦਿੰਦੇ ਆ।
ਠੀਕ ਹੈ। ਧੋਣੀ ਧੂਣੀ ਖੁਰਨੀ ਹੈ ਨਾ, ਸਾਫ਼ ਹੋ ਜਾਂਦੀ, ਪਾਣੀ ਮਾਰਦੇ ਭਾਵੇਂ।
ਹਾਂ, ਹਾਂਜੀ ਹਾਂਜੀ।
ਠੀਕ ਆ। ਇਹਦਾ ਕੀ ਰੇਟ ਰਹੂਗਾ?
ਇਹ ਵੀਰੇ 1600 ਰੁਪਏ ਦੀ ਆ, 1500 ਦੀ ਲੱਗ ਜੂਗੀ।
ਠੀਕ ਹੈ। ਤੇ ਆਹ ਪਿੰਜਰਾ ਆ ਗਿਆ ਛੋਟਾ,
ਹਾਂਜੀ। ਪਿੰਜਰਾ, ਹਾਂਜੀ, ਇਹ ਪਿੰਜਰਾ ਛੋਟਾ ਤੋਤਿਆਂ ਖਾਤਰ ਜੀ, ਤੋਤਿਆਂ ਕਬੂਤਰਾਂ ਖਾਤਰ।
ਇਹ ਤੋਤੇ ਤੋਤੇ ਰੱਖਦੇ ਜਾਂ ਕਬੂਤਰ ਰੱਖਦਾ ਕੋਈ ਘਰੇ, ਹਨਾ।
ਹਾਂਜੀ ਹਾਂਜੀ।
ਠੀਕ ਹੈ। ਇਹਦਾ ਕੀ ਰੇਟ ਰਹੂਗਾ?
ਇਹਦਾ ਰੇਟ ਹੈ ਜੀ 1500 ਰੁਪਿਆ ਜੀ।
ਠੀਕ ਹੈ। ਤੇ ਆਹ ਠੀਕ ਹੈ, ਠੀਕ ਹੈ।
ਇਹ 1400 ਦਾ ਲੱਗ ਜੂਗਾ, 100-100 ਰੁਪਏ ਛੱਡਾਂਗੇ।
ਤੇ ਆਹ ਵੱਡਾ ਪਿੰਜਰਾ ਆ ਗਿਆ।
ਇਹ ਵੱਡਾ ਪਿੰਜਰਾ, ਹਾਂਜੀ, ਇਹ ਵੱਡਾ ਪਿੰਜਰਾ ਕੁੱਤਿਆਂ ਵਾਸਤੇ, ਮੁਰਗਿਆਂ ਵਾਸਤੇ, ਕੁੱਕੜਾਂ ਵਾਸਤੇ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਆਹ ਫੌੜੇ ਆ ਗਏ।
ਹਾਂਜੀ, ਸਟੀਲੀ ਫੌੜੇ ਜੀ।
ਠੀਕ ਹੈ। ਤੇ ਹੋਰ ਜਿਹੜਾ ਅੱਗੇ ਸਮਾਨ ਪਿਆ ਆਪਣੇ ਕੋਲ, ਜਿਵੇਂ ਟੈਂਕੀ ਪਾਣੀ ਦਿੱਤਾ ਕਰਨ ਵਾਲੀ।
ਹੋਰ ਆਪਣੇ ਕੋਲੇ ਆਹ ਖੁਰਨੀ, ਲੰਮੀ ਖੁਰਨੀ 8 ਫੁੱਟੀ ਜੀ ਆ ਸਾਰੀ।
ਠੀਕ ਹੈ, ਠੀਕ ਹੈ।
ਆਹ ਵੱਡੀ ਖੁਰਨੀ 8 ਫੁੱਟੀ।
ਠੀਕ ਹੈ।
ਸਾਰੇ ਸਾਈਜ਼ ਹੁੰਦੇ ਆਪਣੇ ਕੋਲੇ।
ਠੀਕ ਹੈ।
ਆ 5 ਫੁੱਟ ਖੁਰਨੀ ਹੈ ਜੀ।
ਠੀਕ ਹੈ।
ਉਹ 4 ਫੁੱਟ ਹੈ ਜੀ।
ਠੀਕ ਹੈ। ਤੇ ਜਿਹੜਾ ਅੱਗੇ ਆ ਆਪਣੇ ਕੋਲ ਪੀੜੀਆਂ ਪਈਆਂ ਇਹ?
ਇਹ ਆਪਣੇ ਕੋਲੇ ਹੈਗੇ ਮਸ਼ੀਨਾਂ ਦੇ ਸਟਾਈਲ, ਕੂਲਰਾਂ ਦੇ, ਮਸ਼ੀਨਾਂ ਦੇ, ਹਾਂ, ਡਰੰਮਾਂ ਦੇ ਢੋਲ ਜਿਹੜੇ ਹੁੰਦੇ ਆ ਉਹਨਾਂ ਦੇ।
ਅੱਛਾ, ਕੂਲਰਾਂ ਦੇ ਮਸ਼ੀਨਾਂ ਦੇ। ਠੀਕ ਹੈ। ਠੀਕ ਹੈ। ਠੀਕ ਹੈ। ਦੱਸੀ ਪਾਣੀ ਦਿੱਤਾ ਕਰਨ ਵਾਲਾ ਆ ਗਿਆ ਬਈ।
ਹਾਂ, ਇਹ ਪਾਣੀ ਤੱਤਾ ਕਰਨ ਵਾਲਾ ਗੀਜ਼ਰ ਹੈ ਜੀ।
ਠੀਕ ਹੈ। ਤੇ ਇਹ ਕਿੰਨੇ ਕੁ ਦਾ?
30 ਲੀਟਰ ਪਾਣੀ ਪੈਂਦਾ ਇਹਦੇ 'ਚ।
30 ਲੀਟਰ।
ਹਾਂਜੀ, ਸਾਰਾ ਕੁਝ ਇਹਦੇ ਨਾਲ ਕਰਕੇ ਪੈਪ ਵਗੈਰਾ ਸਾਰਾ ਕੁਝ ਦੇਵਾਂਗੇ ਇਹਦੇ ਨਾਲ।
ਠੀਕ ਹੈ। ਠੀਕ ਹੈ। ਠੀਕ ਹੈ। ਤੇ ਇਹਦਾ ਕੀ ਰੇਟ ਰਹੂਗਾ?
ਹਾਂਜੀ, ਇਹ 2000 ਰੁਪਏ ਦਾ ਜੀ, ਉਹ 3000 ਰੁਪਏ ਦਾ।
ਅੱਛਾ, ਆਹ ਤਿੰਨ ਦਾ ਤੇ ਆਹ 2000।
ਉਹ ਮੋਟਾ, ਹਾਂ, ਭਾਰਾ ਗੀਜ਼ਰ ਹੈ, ਹੌਲਾ ਗੀਜ਼ਰ।
ਠੀਕ ਹੈ। ਇਹ ਥੋੜਾ ਹਲਕਾ। ਠੀਕ ਹੈ।
ਹਾਂਜੀ, ਇਹ ਫੌੜੇ ਹੋ ਗਏ, ਲੋਹੇ ਦੇ ਵੀ ਹੁੰਦੇ ਆ, ਸਟੀਲੀ।
ਠੀਕ ਹੈ। ਤੇ ਆਹ ਅੱਗੇ ਚੁੱਲ੍ਹਾ ਆ ਗਿਆ ਜੀ।
ਇਹ ਚੁੱਲ੍ਹਾ, ਹਾਂਜੀ,
ਠੀਕ ਹੈ, ਕੁੰਡੇ ਵਾਲਾ ਵਧੀਆ। ਇਹ ਕੀ ਰੇਟ ਦਾ ਜੀ?
ਲੋਹੇ ਦਾ ਚੁੱਲ੍ਹਾ ਜੀ। ਇਹ 1200 ਰੁਪਏ ਦਾ ਲੱਗ ਜੂਗਾ ਜੀ।
ਠੀਕ ਹੈ। ਤੇ ਬਾਕੀ ਹੋਰ ਵੀ ਸਮਾਨ ਸਾਰਾ ਹੁੰਦਾ ਆਪਣੇ ਕੋਲੇ, ਇਹ ਪਟਾਸ਼ ਪਟੂਸ਼ ਹੋ ਗਈ ਨਾ।
8-9 ਕਿਲੋ ਵਜਨ ਹੁੰਦਾ ਇਹਦੇ। ਹਾਂਜੀ ਹਾਂਜੀ, ਇਹ ਹਾਂਜੀ ਆਪਣੀ ਦੁਕਾਨ ਭਾਈ ਰੂਪੇ ਹੈ।
ਤੇ ਆਪਣਾ ਐਡਰੈਸ ਤੇ ਨੰਬਰ ਬੋਲ ਦਿਓ ਸਾਰਾ।
ਆਪਣੀ ਦੁਕਾਨ ਭਾਈ ਰੂਪੇ ਪਿੰਡ ਚ ਹੈ ਜੀ, ਗੁੰਮਟੀ ਰੋਡ ਤੇ ਹੈ।
ਠੀਕ ਹੈ। ਠੀਕ ਹੈ।
ਉੱਥੇ ਜਿੱਥੇ ਮਰਜ਼ੀ ਪੁੱਛ ਲਓ, ਜੱਸੀ ਗੈਸ ਬਿਲਡਿੰਗ ਵਾਲੇ।
ਠੀਕ ਹੈ। ਤੇ ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 99472424833 ਜੀ।
ਠੀਕ ਹੈ ਬਈ।